ਪੂਰੇ ਵਿਸ਼ਵ 'ਚ Christmas ਦਿਹਾੜਾ ਧੂਮਧਾਮ ਨਾਲ ਮਨਾਇਆ ਗਿਆ ਅਤੇ ਇਸੇ ਤਰ੍ਹਾਂ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਗਿਰਜਾਘਰਾਂ 'ਚ ਵੀ Christmas ਦਿਹਾੜੇ ਨੂੰ ਲੈ ਕੇ ਮਸੀਹ ਭਾਈਚਾਰੇ ਦੀਆਂ ਕਾਫੀ ਰੌਣਕਾਂ ਦਿਖਾਈਆਂ। ਪਿਛਲੇ ਕਈ ਦਿਨਾਂ ਤੋਂ ਵੱਖ-ਵੱਖ ਫਤਿਹਗੜ੍ਹ ਚੂੜੀਆਂ ਦੇ ਗਿਰਜਾਘਰਾਂ ਵਿੱਚ ਦੀਪਮਾਲਾ ਕੀਤੀ ਗਈ ਸੀ ਅਤੇ ਵੱਖ-ਵੱਖ ਗਿਰਜਾਘਰਾਂ 'ਚ ਸਜਾਵਟਾਂ ਵੀ ਕੀਤੀਆਂ ਗਈਆਂ ਅਤੇ ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਚੱਲ ਰਿਹਾ ਸੀ। ਅੱਜ ਫਤਿਹਗੜ੍ਹ ਚੂੜੀਆਂ ਦੇ ਮੇਨ ਕੈਥੋਲਿਕ ਚਰਚ ਵਿੱਚ ਕਾਫੀ ਮਸੀਹ ਭਾਈਚਾਰੇ ਦੀਆਂ ਰੌਣਕਾਂ ਦਿਖਾਈ ਦਿੱਤੀਆਂ ਤੇ ਫਾਦਰ ਜੌਨ ਦੀ ਅਗਵਾਈ ਵਿੱਚ Christmas ਦਿਹਾੜਾ ਚਰਚ 'ਚ ਮਨਾਇਆ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਸਾਬਕਾ ਕੈਬਨਿਟ ਮੰਤਰੀ ਅਤੇ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਹੋਰ ਵੀ ਬਹੁਤ ਸਾਰੀਆਂ ਨਾਮਵਰ ਸ਼ਖਸੀਅਤਾਂ ਨੇ ਮਸੀਹ ਭਾਈਚਾਰੇ ਨੂੰ Christmas ਦੀਆਂ ਮੁਬਾਰਕਾਂ ਦਿੱਤੀਆਂ। ਇਸ ਮੌਕੇ ਵੱਖ-ਵੱਖ ਪ੍ਰਕਾਰ ਦੇ ਲੰਗਰ ਵੀ ਲਗਾਏ ਗਏ ਅਤੇ ਫਾਦਰ ਜੌਨ ਅਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਵੀ ਪ੍ਰਭੂ ਯਿਸੂ ਮਸੀਹ ਦੇ ਦਰਸਾਏ ਹੋਏ ਮਾਰਗ ਤੇ ਚੱਲਣ ਲਈ ਮਸੀਹ ਭਾਈਚਾਰੇ ਨੂੰ ਪ੍ਰੇਰਿਤ ਕੀਤਾ ਅਤੇ Christmas ਦੀਆਂ ਮੁਬਾਰਕਾਂ ਦਿੱਤੀਆਂ। ਵਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ। ਪੂਰੇ ਵਰਲਡ ਵਿੱਚ ਅੱਜ Christmas ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਇਸ ਦੇ ਤਹਿਤ ਹੀ ਅੱਜ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਚਰਚਾਂ ਵਿੱਚ Christmas ਡੇ ਜਿਹੜਾ ਧੂਮਧਾਮ ਨਾਲ ਮਨਾਇਆ ਗਿਆ। ਅਸੀਂ ਮੌ- ਪਹੁੰਚੇ ਹਾਂ ਫਤਿਹਗੜ੍ਹ ਚੂੜੀਆਂ ਦੇ ਕੈਥੋਲਿਕ ਚਾਰਾਣੀ ਗਿਰਜਾ ਘਰ ਵਿਖੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਅੱਜ ਮਸੀਹ ਭਾਈਚਾਰੇ ਦੇ ਲੋਕ ਇੱਥੇ ਇਕੱਠੇ ਹੋਏ ਅਤੇ ਮੁੱਖ ਤੌਰ ਤੇ ਸਾਬਕਾ ਮੰਤਰੀ ਅਤੇ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੀ ਪਹੁੰਚੇ ਨੇ ਅਤੇ ਇੱਥੇ ਫਾਦਰ ਜੋਨੀ ਜਿਹੜੇ ਨੇ ਉਹ ਡੀਨ, ਉਹਨਾਂ ਦੀ ਦੇਖ ਰੇਖ ਹੇਠ ਕੈਥੋਲਿਕ ਚਰਚ ਵਿੱਚ ਜਿਹੜਾ ਵਾ ਇਹ ਫੰਕਸ਼ਨ ਕੀਤਾ ਜਾ ਰਿਹਾ ਤੇ ਗੱਲਬਾਤ ਕਰਦੇ ਹਾਂ ਤ੍ਰਿਪਤ ਬਾਜਵਾ ਫਾਦਰ ਅਤੇ ਹੋਰਾਂ ਨਾਲ। ਫਾਦਰ, आज कैथोलिक चर्च फतेहगढ़ चूड़ियां में Christmas ਦਿਹਾੜਾ काफ़ी उत्साह के साथ मनाया गया, क्या कहते हैं?
Christmas ਫਤਿਹਗੜ੍ਹ ਦੇ ਵਿੱਚ ਵੀ ਪੂਰਾ ਦੁਨੀਆ ਮੇਂ ਅੱਜ ਮਨਾ ਰਹੇ ਹੈ। ਅਸੀਂ ਆਪਣੇ ਸੰਗਤ ਦੇ ਨਾਲ ਮਿਲ ਕਰ ਬੜਾ ਵਧੀਆ ਤਰੀਕੇ ਨਾਲ ਅ, Christmas ਮਨਾਇਆ ਹੈ। ਤੁਹਾਨੂੰ ਵੇਖ ਸਕਦਾ ਹੈ ਸਾਡੇ ਸੰਗਤ ਕਿੰਨੇ ਖੁਸ਼ੀ ਨਾਲ ਅ, ਆਪਣੇ ਪ੍ਰਭੂ ਦੇ ਜਨਮ ਦਿਨ ਮਨਾ ਰਹੇ ਹੈ। ਤੋ ਇਸ ਲਈ ਅਸੀਂ ਉਹ ਪ੍ਰਭੂ ਦੀ ਸਾਖੀ ਭਰਨ ਵਾਸਤੇ ਇੱਥੇ ਹੈ। ਜੋ ਵੀ ਪ੍ਰਭੂ ਨੇ ਸਾਨੂੰ ਸਿਖਾਇਆ ਹੈ, ਉਹ ਸਿੱਖੀ ਅਸੀਂ ਦੂਜੇ ਲੋਕਾਂ ਦੇ ਸਾ- ਨਾਲ ਸਾਂਝਾ ਕਰਨਾ।
ਹਾਂਜੀ, ਕਿਆ ਕਹਿੰਦੇ?
ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਆ ਯਿਸੂ ਮਸੀਹ ਦੇ ਜਨਮ ਦਿਨ ਤੇ। ਉਹ ਇਕੱਲੇ ਈਸਾਈਆਂ ਦਾ ਨਹੀਂ, ਉਹ ਪੂਰੀ ਪ੍ਰਿਥਵੀ ਦੇ ਮਾਨਵ ਜਾਤੀ ਵਾਸਤੇ ਉਹਨਾਂ ਨੇ ਜਨਮ ਲਿਆ ਤੇ ਜੋ ਵੀ ਉੱਤੇ ਵਿਸ਼ਵਾਸ ਕਰਦਾ, ਉਹ ਹਮੇਸ਼ਾ ਜ਼ਿੰਦਗੀ ਦੀ।
ਅੱਜ ਪੂਰੇ ਫਤਿਹਗੜ੍ਹ ਦੇ ਵਿੱਚ ਤੇ ਨਹੀਂ, ਪੂਰੇ ਵਰਲਡ ਦੇ ਵਿੱਚ ਹੀ ਇਹ ਵੱਡੇ ਦਿਨ ਦਾ Christmas ਮਨਾਇਆ ਜਾ ਰਿਹਾ, ਕਿਉਂਕਿ ਅੱਜ ਦੇ ਦਿਨ ਸਾਡੇ ਦਾਊਦ ਦੇ ਨਗਰ ਵਿੱਚ ਪੈਦਾ ਹੋਇਆ ਸੀ ਪ੍ਰਭੂ ਯਿਸੂ ਮਸੀਹ, ਤੇ ਉਹਨਾਂ ਦੀ ਖੁਸ਼ੀ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਉਹ ਸੈਲੀਬ੍ਰੇਟ ਕਰ ਰਹੇ ਹਾਂ।
ਸਾਹਿਬ, ਅੱਜ Christmas ਦਾ ਦਿਹਾੜਾ, ਕੀ ਕਹਿੰਦੇ ਜੀ?
Christmas ਦਿਹਾੜਾ ਮਨਾਉਣ ਲਈ ਆਏ ਹਾਂ। ਫਤਿਹਗੜ੍ਹ ਚੂੜੀਆਂ ਚਰਚ 'ਚ ਆਣ ਕੇ ਫਾਦਰ ਸਾਹਿਬ ਨੂੰ ਮਿਲਿਆ ਤੇ ਮੈਂ ਆਪਣੇ ਵੱਲੋਂ ਸਾਰੇ ਕ੍ਰਿਸਚੀਅਨ ਬਰਾਦਰੀ ਨੂੰ, ਸਾਰੀ ਦੁਨੀਆ ਨੂੰ ਇਸ ਖੁਸ਼ ਦਿਹਾੜੀ ਤੇ, ਵੱਡੇ ਦਿਨ ਤੇ ਵਧਾਈਆਂ ਦੇਣਾ। ਪ੍ਰਭੂ ਕਰੇ ਵੀ ਸਭ ਦੇ ਇਹ ਸਾਲ, ਨਵਾਂ ਸਾਲ ਆਉਣ ਵਾਲਾ ਤੇ ਦਿਨ ਸਾਡੇ ਤੇ ਸਾਰਿਆਂ ਤੇ ਬਹੁਤ ਚੰਗਾ ਚੜ੍ਹੇ ਤੇ ਸਾਰੇ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਜੀਏ ਤੇ ਤਰੱਕੀਆਂ ਮਾਣੀਏ। ਸੋ ਮੈਂ ਸਾਰੇ ਕ੍ਰਿਸਚੀਅਨ ਵੀਰਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਤੇ ਯਿਸੂ ਮਸੀਹ ਦੇ ਨਾਂ ਤੇ ਮੈਂ ਚਾਹੁੰਦਾ ਕਿ ਅੱਗੋਂ ਹੋਰ ਜਿਹੜਾ ਪ੍ਰੇਮ ਦਾ ਨਾਅਰਾ ਹੈ ਨਾ, ਸਾਨੂੰ ਯਿਸੂ ਮਸੀਹ ਨੇ ਕਿਹਾ ਵੀ ਪ੍ਰੇਮ ਕਰੋ, ਨਫ਼ਰਤ ਨਾ ਕਰੋ, ਉਹ ਸਾਨੂੰ ਸਾਰਿਆਂ ਨੂੰ ਇਸ ਗੱਲ ਤੇ ਚੱਲਣਾ ਚਾਹੀਦਾ। ਕਈ ਸਾਡੀਆਂ ਪਾਰਟੀਆਂ ਨਫ਼ਰਤ ਪੈਦਾ ਕਰਨ ਵਾਲੇ ਪਾਸੇ ਪਈਆਂ ਨੇ, ਉਹ ਧਰਮ ਦੇ ਨਾਂ ਤੇ ਲੜਾਈਆਂ ਪਾਉਣੀਆਂ ਚਾਹੁੰਦੇ ਨੇ, ਪਰ ਯਿਸੂ ਮਸੀਹ ਜੀ ਉਹਦੇ ਬਿਲਕੁਲ ਉਲਟ ਸਨ। ਉਹ ਚਾਹੁੰਦੇ ਹਨ ਵੀ ਸਭ ਨੂੰ ਪਿਆਰ ਕਰੋ। ਸੋ ਮੈਂ ਸਾਰੇ ਵੀਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਅੱਜ ਦਾ ਦਿਹਾੜ ਤਿਉਹਾਰ ਜਿਹੜਾ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ, ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਾ ਤਿਉਹਾਰ ਜਿਹੜਾ ਹੈ, ਇਹ ਮਾਨਵਤਾ ਦਾ ਤਿਉਹਾਰ ਹੈ, ਪਿਆਰ ਦਾ ਤਿਉਹਾਰ ਹੈ। ਜਿੱਦਾਂ ਸਾਡੇ ਨੇਤਾ ਜੀ ਨੇ, ਬਾਜਵਾ ਸਾਹਿਬ ਨੇ ਦੱਸਿਆ ਕਿ ਸਾਨੂੰ ਪਿਆਰ ਤੇ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੇ ਹਾਂ, ਸਾਰੇ ਤਿਉਹਾਰਾਂ ਦੇ ਵਿੱਚ ਸਾਂਝ ਪਾਉਂਦੇ ਹਾਂ। ਅੱਜ ਬਾਜਵਾ ਸਾਹਿਬ ਵੀ ਸਾਡੇ ਕੋਲ ਆਏ ਨੇ ਔਰ ਸਾਨੂੰ ਇਸੇ ਤਰ੍ਹਾਂ ਹੀ ਇੱਕ ਦੂਜੇ ਨਾਲ ਮਿਲ ਕੇ ਸਾਨੂੰ ਅ, ਤਿਉਹਾਰ ਜਿਹੜੇ ਨੇ ਆਪਣੇ ਸਾਰੇ ਹੀ ਪੰਜਾਬ ਦੇ, ਹਿੰਦੁਸਤਾਨ ਦੇ ਤਿਉਹਾਰ ਮਨਾਉਣੇ ਚਾਹੀਦੇ ਨੇ। ਸਾਰਿਆਂ ਨੂੰ ਜੈ ਮਸੀਹ।
ਅੱਜ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ Christmas ਪੂਰੀ ਦੁਨੀਆ ਦੇ ਵਿੱਚ ਬੜੀ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ ਔਰ ਅਸੀਂ ਅੱਜ ਆਪਾਂ ਸੈਂਟ ਮੈਰੀ ਕੈਥੋਲਿਕ ਚਰਚ ਦੇ ਵਿੱਚ ਖੜੇ ਹਾਂ, ਜਿੱਥੇ ਫਾਦਰ ਜੌਨ ਦੀ ਅਗਵਾਈ ਦੇ ਵਿੱਚ ਪਾਕ ਮਾਸ ਦੀ ਕੁਰਬਾਨੀ ਚੜਾਈ ਗਈ ਅਤੇ ਸਮੂਹ ਸੰਗਤਾਂ ਨੂੰ ਵੱਡੇ ਦਿਨ ਦੀਆਂ ਵਧਾਈਆਂ ਦਿੱਤੀਆਂ ਗਈਆਂ। ਔਰ ਮੈਂ ਪੂਰੀ ਦੁਨੀਆ ਦੇ ਵਿੱਚ ਜਿੰਨੇ ਵੀ ਪੰਜਾਬੀ, ਨਾਨ ਪੰਜਾਬੀ, ਜਿੰਨੇ ਵੀ ਲੋਕ ਨੇ, ਸਭ ਨੂੰ ਵੱਡੇ ਦਿਨ ਅਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਧੰਨਵਾਦ।
ਜੋ ਵੱਡਾ ਦਿਨ ਆ, ਇਹ ਇੱਕ ਸਾਡੇ ਵਾਸਤੇ ਬੜਾ ਪਿਆਰ ਦਾ ਸੰਦੇਸ਼, ਸਾਡੇ ਵਾਸਤੇ ਮੁਕਤੀਦਾਤਾ ਪੈਦਾ ਹੋਇਆ, ਜਿਹਨੇ ਦੁਨੀਆ ਤੇ ਆ ਕੇ ਸਾਡੇ ਗੁਨਾਹਾਂ ਬਦਲੇ ਆ ਆਪਣੀ ਜਾਨ ਦਿੱਤੀ। ਔਰ ਅਸੀਂ ਜੋ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੇ ਦਿਹਾੜੇ ਨੂੰ ਖੁਸ਼ੀ ਨਾਲ, ਬੜੀ ਧੂਮ ਨਾਲ, ਬੜੇ ਪਿਆਰ ਨਾਲ, ਬੜੀ ਸ਼ਰਧਾ ਨਾਲ ਮਨਾ ਰਹੇ ਹਾਂ।
ਸਾਰੇ ਹੀ ਹਿੰਦੁਸਤਾਨ ਦੇ, ਵਰਲਡ ਦੇ ਸਾਰੇ ਹੀ ਪਬਲਿਕ ਨੂੰ, ਸਾਰਿਆਂ ਨੂੰ ਚਰਚ ਵੱਲੋਂ ਵਧਾਈ ਵੱਡੇ ਦਿਨ ਦੀ ਬਹੁਤ ਬਹੁਤ ਸਾਰੀ।
ਅੱਜ ਦਾ ਦਿਹਾੜਾ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਸਾਰੇ ਵਰਲਡ 'ਚ ਮਨਾਇਆ ਜਾ ਰਿਹਾ ਤੇ ਫਤਿਹਗੜ੍ਹ ਚੂੜੀਆਂ ਦੇ ਸਭ ਤੋਂ ਵੱਡਾ ਚਰਚ ਹੈ, ਜਿੱਥੇ ਕਾਫੀ ਗੈਦਰਿੰਗ ਇਕੱਠੀ ਹੋਈ ਆ, ਤੇ ਮੇਰੇ ਵੱਲੋਂ ਸਾਰਿਆਂ ਨੂੰ ਵੱਡੇ ਦਿਨ ਦੀਆਂ ਲੱਖ ਲੱਖ ਵਧਾਈਆਂ।
ਅੱਜ ਅਸੀਂ ਬਹੁਤ ਖੁਸ਼ ਹਾਂ ਕਿ ਅੱਜ ਅਸੀਂ Christmas ਮਨਾ ਰਹੇ ਹਾਂ, ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ, ਜੋ ਸਾਰੇ ਦੁਨੀਆ ਦਾ ਮੁਕਤੀਦਾਤਾ ਹੈ। ਸਿਰਫ ਸਾਡੇ ਲਈ ਨਹੀਂ, ਉਹ ਸਭ ਲਈ ਆਇਆ ਹੈ। ਅੱਜ ਦੇ ਸ- ਉਹਨਾਂ ਦੇ ਜਨਮ ਦਿਨ ਦਾ ਖਾਸ ਮਕਸਦ ਇਹੀ ਹੈ, ਸ਼ਾਂਤੀ, ਪਿਆਰ। ਅ, ਇਹੀ ਸੰਦੇਸ਼ ਅਸੀਂ ਸਾਰਿਆਂ ਨੂੰ ਦੇਵਾਂਗੇ ਕਿ ਆਪਸੀ ਪਿਆਰ ਔਰ ਸ਼ਾਂਤੀ ਵਿੱਚ ਰਹੋ।
Christmas ਦੇ ਕਰਕੇ ਅਸੀਂ ਬਹੁਤ ਖੁਸ਼ ਹਾਂ। ਅਸੀਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਵੇਂ ਅਸੀਂ ਵੱਡਾ ਦਿਨ ਮਨਾ ਰਹੇ ਹਾਂ, ਸਾਰੇ ਜਣੇ ਮਨਾਉਣ ਤੇ ਖੁਸ਼ੀ ਖੁਸ਼ਹਾਲੀ ਨਾਲ ਮਨਾਉਣ।
ਸਾਰਿਆਂ ਨੂੰ ਮੈਰੀ Christmas, ਮੈਰੀ Christmas.